ਬਾਜ਼ਾਰ ਆਈ ਸੀ ਕਰਿਆਨਾ ਲੈਣ ਨਾ, ਤੇ ਮੇਰਾ ਪਿੰਡ ਡੈਂਕੋ ਹੈਗਾ ਹਿਮਾਚਲ।
ਤੇ ਕਿੱਦਾਂ ਪਰਸ ਡਿੱਗਿਆ ਤੁਹਾਡਾ, ਕਿੱਥੇ ਡਿੱਗਿਆ?
ਕਿੱਦਾਂ ਡਿੱਗਿਆ, ਮੈਂ ਇੱਥੋਂ ਥੋੜ੍ਹਾ ਜਿਹਾ ਸਮਾਨ ਲਿਆ ਤੇ ਭੁਲੇਖੇ ਨਾਲ ਨਾ ਉਹ ਮੋਟਰਸਾਈਕਲ ਤੇ ਅੱਗੇ ਹੀ ਰਹਿ ਗਿਆ। ਉਹ ਅਸੀਂ ਤੁਰ ਪਏ, ਉਹ ਉੱਥੇ ਹੀ ਰਹਿ ਗਿਆ, ਪਤਾ ਨਹੀਂ ਤਾਂ ਜੱਪ ਜੁੱਪ ਲੱਗੇ ਡਿੱਗ ਪਿਆ।
ਵਾਪਸ ਕਿਵੇਂ ਮਿਲਿਆ?
ਵਾਪਸ ਮੈਨੂੰ ਪੁਲਿਸ ਵਾਲਿਆਂ ਨੇ ਦਿੱਤਾ, ਇਹਨਾਂ ਨੂੰ ਲੱਭ ਗਿਆ ਹੋਣਾ ਨਾ।
ਪੁਲਿਸ ਸਮਾਨ ਪੂਰਾ ਹੈ?
ਹਾਂਜੀ, ਪੂਰਾ ਹੈਗਾ।
ਤੇ ਕੀ ਕਹਿਣਾ ਚਾਹੋਗੇ?
ਮੈਂ ਸ਼ੁਕਰੀਆ, ਬੜੀ ਮਿਹਰਬਾਨੀ।
ਤੇ ਮੈਂ ਸਰ ਨੇ ਮੈਨੂੰ ਆ ਕੇ ਬੋਲਿਆ ਕਿ ਉਹ ਕਿਸੇ ਦਾ ਨਾ ਪਰਸ ਡਿੱਗ ਗਿਆ, ਤੇ ਮੈਂ ਪਰਸ ਇੱਥੇ ਲਿਆ ਕੇ ਤੇ ਉਹ ਵਿੱਚੋਂ ਕੰਟੈਕਟ ਨੰਬਰ ਡਾਇਰੀ ਚੋਂ ਕੱਢ ਕੇ ਤੇ ਉਹ ਮੈਡਮ ਨੂੰ ਫੋਨ ਕੀਤਾ ਤੇ ਉਹ ਮੈਡਮ ਮੇਰੇ ਕੋਲ ਤੋਂ ਪਰਸ ਲੈ ਗਈ ਹੈ। ਵਿੱਚ ਉਹਨਾਂ ਦੇ ਪੈਸੇ ਪੂਰੇ ਸੀ, 6100 ਰੁਪਇਆ, ਇੱਕ ਬ੍ਰੈਸਲੇਟ ਸੀ। ਤੇ ਉਹਨਾਂ ਨੂੰ ਮੈਂ ਉਹਨਾਂ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਪਰਸ ਫੜਾਇਆ, ਆਧਾਰ ਕਾਰਡ ਵੀ ਹੈਗਾ ਸੀ, ਉਹਨਾਂ ਦੀ ਸਨੈਪ ਵਗੈਰਾ ਦਿਖ ਕੇ ਉਹਨਾਂ ਨੂੰ ਫਿਰ ਹਵਾਲੇ ਕੀਤਾ ਤੇ ਬਾਕੀ ਉਹ ਬੜੇ ਖੁਸ਼ੀ ਖੁਸ਼ੀ ਚਲ ਗਏ ਆਪਣੇ ਘਰ। ਤੇ
ਜੋ ਅਜਿਹਾ ਜਿਹੜਾ ਕਿ ਪਰਸ ਨੂੰ ਕਿਸੇ ਨੂੰ ਲੱਭਦਾ, ਲੋਕੀ ਵਾਪਸ ਨਹੀਂ ਕਰਦੇ, ਤੁਹਾਡੇ ਮਨ 'ਚ ਕਿਵੇਂ ਆਇਆ ਕਿ
ਨਹੀਂ ਨਹੀਂ ਸਰ, ਸਾਡੇ ਇਹੋ ਜਿਹੀ ਹੈ ਹੀ ਨਹੀਂ। ਸਾਡੇ ਸਟਾਫ ਨੇ ਸਾਨੂੰ ਇਹੋ ਸਿਖਾਇਆ ਦਾ ਕਿ ਦੂਸਰਿਆਂ ਦੀ ਹੈਲਪ ਕਰੋ, ਤੇ ਅੱਗੇ ਵੀ ਹੁਣ ਵੀ ਕਰਦੇ ਆ ਤੇ ਅੱਗੇ ਵੀ ਕਰਦੇ ਆਵਾਂਗੇ ਸਰ।
ਦੇਖੋ ਜੀ, ਸਾਡੇ ਕੋਲ ਇੱਕ ਲੇਡੀ ਕਾਂਸਟੇਬਲ ਆ, ਮੇਰੇ ਕੋਲ ਲੇਡੀਜ਼, ਉਹਦਾ ਨਾਮ ਹੈਗਾ ਸੀਮਾ ਦੇਵੀ। ਉਹ ਅੱਜ ਕਾਲੀ ਮਾਤਾ ਮੰਦਿਰ ਮੋੜ ਤੇ ਡਿਊਟੀ ਸੀਗੀ ਉਹਨਾਂ ਦੀ, ਤੇ ਕਿਸੇ ਦਾ ਕੋਈ ਅਣਜਾਣ ਵਿਅਕਤੀ ਦਾ ਕੋਈ ਪਰਸ ਮਿਲਿਆ ਉਹਨਾਂ ਨੂੰ, ਤੇ ਉਹ ਪਰਸ ਦੇ ਵਿੱਚ ਕਾਫੀ ਉਹਨਾਂ ਦੇ ਪੈਸੇ ਵੀ ਸੀਗੇ, ਹੋਰ ਉਹਨਾਂ ਦੇ ਜੁਐਲਰੀ ਵੀ ਸੀਗੀ ਤੇ ਮੇਨ ਡਾਕੂਮੈਂਟ ਵੀ ਸੀਗੇ ਉਹਦੇ। ਤੇ ਉਹਦੇ ਵਿੱਚੋਂ ਇਹਨਾਂ ਨੇ ਕਾਰਡ ਦੇਖ ਕੇ ਤੇ ਕਾਰਡ ਤੋਂ ਫਿਰ ਉਹਦਾ ਨੰਬਰ ਡਾਇਲ ਕੀਤਾ ਤੇ ਉੱਤੋਂ ਉਹ ਲੇਡੀ ਦਾ ਜਿਹੜਾ ਕਨੈਕਟ ਹੋ ਗਿਆ, ਤੇ ਉਹ ਲੇਡੀ ਜੀ ਵੀ ਆ ਕੇ ਆਪਣਾ ਪਰਸ ਵੀ ਲੈ ਗਏ। ਉਹ ਬਹੁਤ ਖੁਸ਼ ਹੋਏ ਨੇ ਇਸ ਗੱਲ ਤੋਂ ਵੀ ਮਤਲਬ ਸਾਡਾ ਜਿਹੜਾ ਸਮਾਨ ਵੀ ਪੂਰਾ ਮਿਲ ਗਿਆ। ਤੇ ਸਾਡੇ ਜਿਹੜੇ ਮੈਡਮ ਨੇ ਸੀਮਾ ਦੇਵੀ ਜੀ, ਇਹਨਾਂ ਨੇ ਬਹੁਤ ਵਧੀਆ ਡਿਊਟੀ ਦੇ ਨਾਲ ਨਾਲ, ਦੇਖੋ ਜੀ, ਇਹੋ ਜਿਹੇ ਬਹੁਤ ਘੱਟ ਮੁਲਾਜ਼ਮ ਹੁੰਦੇ ਨੇ ਜਿਹੜੇ ਕਿਸੇ ਦਾ ਕੋਈ ਸਮਾਨ ਜਿਹੜਾ ਵਾਪਸ ਕਰਦੇ ਆ, ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਨੇ ਆ ਤੇ ਜਿਹੜਾ ਇਹਨਾਂ ਨੇ ਉਹਨਾਂ ਦਾ ਸਮਾਨ ਜਿਹੜਾ ਸਾਰਾ ਵਾਪਸ ਕੀਤਾ ਜੀ ਅੱਜ।
ਕਿਵੇਂ ਮਹਿਸੂਸ ਕਰਦੇ ਹੋ, ਪੁਲਿਸ ਮੁਲਾਜ਼ਮ ਵੱਲੋਂ ਇੱਕ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਗਈ ਹੈ?
ਬਹੁਤ ਵਧੀਆ ਸਰ ਜੀ, ਸਾਰੇ ਹੀ ਮੁਲਾਜ਼ਮ ਅੱਜ ਕੱਲ੍ਹ ਤੇ ਪਹਿਲੀ ਗੱਲ ਤੇ ਪਠਾਨਕੋਟ ਦੀ ਟਰੈਫਿਕ ਪੁਲਿਸ ਬਹੁਤ ਵਧੀਆ ਡਿਊਟੀ ਵੀ ਕਰ ਰਹੀ ਹੈ ਤੇ ਇਹੋ ਜਿਹਾ ਜਿਹੜਾ ਕੋਈ ਸਮਾਜ ਸੇਵਾ ਦਾ ਕੰਮ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਕਰ ਰਹੇ ਆ ਸਰ।